Punjab ਵਿੱਚ ਵਸਦੇ ਹਰੇਕ ਨੌਜਵਾਨ ਦਾ ਅੱਜ ਇਹ ਸੁਪਨਾ ਹੈ ਕਿ ਉਹ ਵਿਦੇਸ਼ ਜਾਵੇ, ਚਾਹੇ ਉਹ ਕੈਨੇਡਾ ਹੋਵੇ, ਅਮਰੀਕਾ ਹੋਵੇ, ਯੂਕੇ ਹੋਵੇ, ਨਿਊਜ਼ੀਲੈਂਡ ਹੋਵੇ, ਆਸਟ੍ਰੇਲੀਆ ਹੋਵੇ, ਹੋਰ ਬਹੁਤ ਸਾਰੇ ਦੇਸ਼ ਨੇ, ਉੱਥੇ ਉਹ ਜਾਣਾ ਚਾਹੁੰਦੇ ਨੇ, ਉੱਥੇ ਦੀ PR ਹਾਸਲ ਕਰਨਾ ਚਾਹੁੰਦੇ ਨੇ ਤੇ ਉੱਥੇ ਉਹ ਵਸਣਾ ਚਾਹੁੰਦੇ ਨੇ ਤੇ ਉੱਥੋਂ ਕਮਾਈਆਂ ਕਰਨਾ ਚਾਹੁੰਦੇ ਨੇ। ਮੈਂ darshansinghdarshak ਅੱਜ ਇਸ ਮੁੱਦੇ ਉੱਤੇ ਤੁਹਾਨੂੰ ਇਹ ਜਾਣਕਾਰੀ ਦੇ ਰਿਹਾ ਕਿ ਅਸੀਂ ਜਾਂ ਸਾਡੇ ਨੌਜਵਾਨ ਬੱਚੇ ਵਿਦੇਸ਼ਾਂ ਵੱਲ ਜਾ ਤਾਂ ਰਹੇ ਨੇ, ਪਰ ਕੀ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਨੌਜਵਾਨਾਂ ਦੇ ਸਿਰ ਦੇ ਉੱਤੇ ਵਿਦੇਸ਼ ਜਾਣ ਵਾਸਤੇ ਜਿਹੜੇ ਸਟੱਡੀ ਵੀਜ਼ੇ ਲਏ ਜਾ ਰਹੇ ਹੈ, ਉਸ ਦੇ 3000 ਕਰੋੜ ਰੁਪਏ ਦਾ ਕਰਜ਼ਾ ਚੜ੍ਹ ਚੁੱਕਾ ਹੈ। ਤੇ ਬੱਚੇ ਹਾਲੇ ਵਿਦੇਸ਼ਾਂ ਵਿੱਚ ਤਾਂ ਚਲੇ ਜਾਂਦੇ ਨੇ ਤੇ ਇੰਨੇ ਸਮਰੱਥ ਨਹੀਂ ਹੋ ਪਾਉਂਦੇ ਕਿ ਉਹ ਪਿੱਛੇ ਆਪਣੇ ਮਾਪਿਓ ਨੂੰ ਪੈਸੇ ਭੇਜ ਸਕਣ, ਸਹਾਇਤਾ ਭੇਜ ਸਕਣ, ਤਾਂ ਜੋ ਇਹ ਜੋ ਕਰਜ਼ੇ ਚੜ੍ਹ ਚੁੱਕੇ ਨੇ ਉਹਨਾਂ ਨੂੰ ਉਤਾਰਿਆ ਜਾ ਸਕੇ। ਤੇ ਇਹ ਬੋਝ ਫਿਰ ਮਾਪਿਆਂ ਦੇ ਸਿਰ ਤੇ ਪਿਆ ਰਹਿੰਦਾ ਹੈ। ਮੈਂ darshansinghdarshak punjabdarshan YouTube ਲੈ ਕੇ ਤੁਹਾਨੂੰ ਇਸ ਮੁੱਦੇ ਦੇ ਉੱਤੇ ਗੱਲਬਾਤ ਕਰ ਰਿਹਾ ਤੇ ਇੱਕ ਵਾਰ ਫੇਰ ਤੁਹਾਨੂੰ ਇਹੀ ਕਹਿ ਰਿਹਾ ਕਿ ਤੁਸੀਂ punjabdarshan YouTube channel ਨੂੰ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਤਾਂ ਜੋ ਤੁਹਾਨੂੰ ਪੰਜਾਬ ਦੇ ਸੰਬੰਧ ਵਿੱਚ ਨਵੀਂ-ਨਵੀਂ ਜਾਣਕਾਰੀਆਂ ਦੇ ਸਕੀਏ। ਜਿਵੇਂ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਸਾਡੇ ਨੌਜਵਾਨ ਜਿਹੜੇ ਨੌਜਵਾਨ ਨੇ ਜਾਂ ਜਿਹੜੀ ਨਵੀਂ ਪੀੜ੍ਹੀ ਹੈ, ਉਸ ਨੂੰ ਇਸ ਗੱਲ ਦਾ ਬੜਾ ਸ਼ੌਕ ਹੈ ਕਿ ਉਹ ਕੈਨੇਡਾ ਚਲੇ ਜਾਣ, ਅਮਰੀਕਾ ਚਲੇ ਜਾਣ ਜਾਂ ਹੋਰ ਵੀ ਮੁਲਕ ਚਲੇ ਜਾਣ। ਤੇ ਇਸ ਦਾ ਕਾਰਨ ਕੁਛ ਇਹ ਵੀ ਹੈ ਕਿ ਸਾਡੇ ਇੱਥੇ ਬੇਰੁਜ਼ਗਾਰੀ ਵੀ ਹੈ। ਦੂਜੀ ਗੱਲ ਇਹ ਹੈ ਕਿ ਕੁਛ ਹਾਲਾਤ ਪੰਜਾਬ ਦੇ ਇਸ ਤਰ੍ਹਾਂ ਬਣੇ ਹੋਏ ਨੇ ਜਿਸ ਤੋਂ ਪੰਜਾਬ ਦੇ ਮਾਪੇ ਵੀ ਇਹੀ ਚਾਹੁੰਦੇ ਨੇ ਕਿ ਉਹਨਾਂ ਦੇ ਬੱਚੇ ਵਿਦੇਸ਼ਾਂ ਵਿੱਚ ਚਲੇ ਜਾਣ। ਦੂਜੀ ਗੱਲ ਇਹ ਹੈ ਕਿ ਪਿਛਲੇ ਸਮੇਂ ਤੋਂ ਕੈਨੇਡਾ ਵਿੱਚ ਜਿਸ ਤਰੀਕੇ ਦੇ ਨਾਲ ਪੰਜਾਬੀ ਲੋਕ ਵਸੇ, ਉਹਨਾਂ ਦਾ ਜੀਵਨ ਪੱਧਰ ਦੇਖ ਕੇ, ਉਹਨਾਂ ਦਾ ਪੋਲੀਟੀਕਲ ਕਰੀਅਰ ਦੇਖ ਕੇ, ਉੱਥੇ ਦੇ ਕਾਰੋਬਾਰ ਦੇਖ ਕੇ ਜਦੋਂ ਉਹ ਪੰਜਾਬ ਆਉਂਦੇ ਨੇ, ਇਸ ਤੋਂ ਵੀ ਸਾਡੀ ਨਵੀਂ ਬੜੀ ਪੀੜ੍ਹੀ ਜਿਹੜੀ ਹੈ ਪ੍ਰਭਾਵਿਤ ਹੁੰਦੀ ਹੈ ਤੇ ਉਹ ਵਿਦੇਸ਼ ਜਾਣਾ ਚਾਹੁੰਦੀ ਹੈ।
ਤੇ ਜਿਹੜੇ ਅੰਕੜੇ ਆਏ ਨੇ, ਉਹ ਸਟੇਟ ਲੈਵਲ ਬੈਂਕਰਜ਼ ਕਮੇਟੀ ਨੇ ਦਿੱਤੇ ਆ। ਉਹਨੇ ਇਹ ਦੱਸਿਆ ਹੈ ਕਿ ਇਸ ਸਮੇਂ ਪੰਜਾਬ ਦੇ 38,877 ਸਟੂਡੈਂਟ ਜਿਹੜੇ ਸਟੱਡੀ ਵੀਜ਼ਾ ਲੈ ਕੇ ਵਿਦੇਸ਼ ਜਾ ਚੁੱਕੇ ਨੇ, ਉਹਨਾਂ ਦੇ ਸਿਰ ਦੇ ਉੱਤੇ ਤਕਰੀਬਨ ਜਿਹੜਾ ਹੈਗਾ 38,877 ਕਰੋੜ ਰੁਪਏ। ਇਹ ਤਾਂ ਵਿਦਿਆਰਥੀ ਨੇ ਜਿਹੜੇ, ਕਰਜ਼ਾ ਉਹਨਾਂ ਦੇ ਤਕਰੀਬਨ 3000 ਕਰੋੜ ਰੁਪਏ ਦਾ ਚੜ੍ਹ ਚੁੱਕਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਕੈਨੇਡਾ ਦੇ ਵਿੱਚ ਤਕਰੀਬਨ 3,40,000 ਸਟੂਡੈਂਟ ਪੰਜਾਬ ਦੇ ਜਾ ਚੁੱਕੇ ਨੇ ਤੇ ਕੁੱਲ ਹਿੰਦੁਸਤਾਨ ਦੇ ਵਿੱਚ ਜਿਹੜੇ ਵੀ ਸਟੂਡੈਂਟ ਚਾਹੇ ਕਿਸੇ ਵੀ ਸੂਬੇ ਦੇ ਹੋਣ ਵਿਦੇਸ਼ਾਂ ਵਿੱਚ ਜਾਂਦੇ ਨੇ, ਉਹਨਾਂ ਦੇ ਵਿੱਚੋਂ ਤਕਰੀਬਨ 13.65% ਹੀ ਪੰਜਾਬੀ ਹੁੰਦੇ ਆ। ਤੇ ਇਹਦੇ ਜਿਹੜਾ ਅੰਕੜੇ ਸਾਹਮਣੇ ਆਏ ਆ, ਉਸ ਤੋਂ ਇਹ ਪਤਾ ਲੱਗਦਾ ਹੈ ਕਿ ਇਸ ਸਮੇਂ ਪੰਜਾਬੀ ਨੌਜਵਾਨਾਂ ਦੇ ਸਿਰ ਦੇ ਉੱਤੇ ਜਿਹੜਾ ਕਰਜ਼ਾ ਬੈਂਕਾਂ ਨੇ ਦਿੱਤਾ ਹੈ, ਉਹ ਤਕਰੀਬਨ 2891.59 ਕਰੋੜ ਦਾ ਕਰਜ਼ਾ ਹੈ ਜਿਹੜਾ ਸਟੂਡੈਂਟ ਦੇ ਉੱਤੇ ਚੜ੍ਹ ਚੁੱਕਿਆ ਹੈ। ਤੇ ਇਹ ਜਿਹੜਾ ਵਿੱਦਿਅਕ ਲੋਨ ਦਿੱਤਾ ਜਾਂਦਾ ਹੈ, ਉਹਦੇ ਵਿੱਚ ਤਕਰੀਬਨ ਜਿੰਨੇ ਵੀ ਸਟੂਡੈਂਟਾਂ ਦੀ ਗਿਣਤੀ ਦੱਸੀ ਗਈ ਹੈ, ਉਹਨਾਂ ਵਿੱਚੋਂ 13,747 ਲੜਕੀਆਂ ਨੇ ਜਿਨ੍ਹਾਂ ਦੇ ਸਿਰ ਇਹ ਬੈਂਕਾਂ ਦਾ ਕਰਜ਼ਾ ਹੈ। ਇਹ ਜਿਹੜਾ ਕਰਜ਼ਾ ਲੜਕੀਆਂ ਦੇ ਉੱਤੇ ਹੈ, ਉਹ ਹੈਗਾ 924.18 ਕਰੋੜ ਰੁਪਏ ਦਾ ਕਰਜ਼ਾ ਹੈ। ਇਹ ਜਿਹੜੀ ਮੈਂ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ, ਇਹ report State Level Bankers Committee ਨੇ ਦਿੱਤੀ ਹੈ। ਉਹਦੇ ਇਹ ਵੇਰਵੇ ਦਿੱਤੇ ਹੈ ਤੇ ਪੰਜਾਬੀ ਟ੍ਰਿਬਿਊਨ ਵਿੱਚ ਚਰਨਜੀਤ ਸਿੰਘ ਭੁੱਲਰ ਦੀ ਇਹ ਰਿਪੋਰਟ ਛਪੀ ਹੈ। ਇਸ ਰਿਪੋਰਟ 'ਚ ਇਹ ਵੀ ਦੱਸਿਆ ਗਿਆ ਹੈ ਕਿ ਤਕਰੀਬਨ 3896 ਐਸਸੀ ਭਾਈਚਾਰੇ ਦੇ ਨੌਜਵਾਨ ਜਿਹੜੇ ਵਿਦੇਸ਼ ਜਾ ਚੁੱਕੇ ਨੇ, ਉਹਨਾਂ ਦੇ ਸਿਰ ਦੇ ਉੱਤੇ 265.45 ਕਰੋੜ ਰੁਪਏ ਦਾ ਕਰਜ਼ਾ ਹੈ। ਤੇ ਇਹਨਾਂ ਬੈਂਕਾਂ ਨੇ ਜਿਹੜੀ ਜਾਣਕਾਰੀ ਦਿੱਤੀ ਹੈ, ਉਹਦੇ ਵਿੱਚ ਦੱਸਿਆ ਗਿਆ ਕਿ ਚਾਲੂ ਵਿੱਤੀ ਵਰ੍ਹਾ ਜਿਹੜਾ ਹੈਗਾ, ਉਹਦੀ ਜਿਹੜੀ ਦੂਜੀ ਤਿਮਾਹੀ ਸੀਗੀ, ਉਸ ਦੌਰਾਨ 3855 ਵਿਦਿਆਰਥੀਆਂ ਨੂੰ ਤਕਰੀਬਨ 475.47 ਕਰੋੜ ਰੁਪਏ ਦਾ ਕਰਜ਼ਾ ਦਿੱਤਾ ਗਿਆ ਵੀ ਤੁਸੀਂ ਵਿਦੇਸ਼ ਜਾਓ। ਤੇ ਜਿਹੜੇ ਲੋਕ ਕਰਜ਼ਾ ਨਹੀਂ ਲੈਣਾ ਚਾਹੁੰਦੇ ਹੈਗੇ, ਉਹ ਕੀ ਕਰ ਰਹੇ ਨੇ? ਜੇ ਤਾਂ ਕਿਸੇ ਕੋਲ ਪੈਸੇ ਹੈਗੇ ਆ ਤਾਂ ਠੀਕ ਹੈ, ਜੇ ਨਹੀਂ ਹੈਗੇ ਤਾਂ ਉਹ ਜ਼ਮੀਨਾਂ ਵੇਚ-ਵੇਚ ਕੇ ਵਿਦੇਸ਼ਾਂ ਵੱਲ ਜਾ ਰਹੇ ਨੇ। ਤੇ ਜਿਹੜਾ ਕੇਂਦਰੀ ਵਿੱਤ ਮੰਤਰਾਲਾ ਹੈ, ਯਾਨੀ ਕਿ ਭਾਰਤ ਸਰਕਾਰ ਦਾ ਵਿੱਤ ਮੰਤਰਾਲਾ, ਉਹਨੇ ਦੱਸਿਆ ਹੈ ਕਿ 2021 ਤੇ 2022 ਦਾ ਜਿਹੜਾ ਹੈਗਾ ਸਾਲ ਦਾ ਹੈ, ਉਹਦੇ ਵਿੱਚ ਅਕਤੂਬਰ ਮਹੀਨੇ ਤੱਕ ਜਿਹੜੇ 2021-22 ਸਾਲ ਤੋਂ ਲੈ ਕੇ ਅਕਤੂਬਰ ਮਹੀਨੇ ਦੇ 2023 ਤੱਕ ਜਿਹੜੀਆਂ ਸਰਕਾਰੀ ਬੈਂਕਾਂ ਨੇ ਪੰਜਾਬ ਦੇ, ਕੱਲੀਆਂ ਸਰਕਾਰੀ ਬੈਂਕਾਂ ਨੇ ਪੰਜਾਬ ਦੇ 23,554 ਵਿਦਿਆਰਥੀਆਂ ਨੂੰ ਵਿੱਦਿਅਕ ਲੋਨ ਦਿੱਤਾ ਹੈ। ਤੇ ਇਹ ਕਿੰਨਾ ਦਿੱਤਾ ਹੈ? ਇਹ ਹੈਗਾ 1264 ਕਰੋੜ ਰੁਪਏ ਦਾ ਇਹ ਲੋਨ ਹੈ, ਇਹ ਵਿਦਿਆਰਥੀਆਂ ਦੇ ਸਿਰ ਚੜ੍ਹਿਆ ਹੋਇਆ ਹੈ। ਜਿਹੜਾ ਇਹ ਚਾਲੂ ਵਿੱਤੀ ਵਰ੍ਹਾ ਹੈ, ਉਹਦੇ 6 ਮਹੀਨਿਆਂ ਦੇ ਵਿੱਚ, ਪਹਿਲੇ 6 ਮਹੀਨਿਆਂ ਦੇ ਵਿੱਚ 7469 ਵਿਦਿਆਰਥੀਆਂ ਨੂੰ 317.37 ਕਰੋੜ ਰੁਪਏ ਦਾ ਇਹ ਵਿੱਦਿਅਕ ਲੋਨ ਦਿੱਤਾ ਗਿਆ। ਤੇ ਇਹਦੇ ਨਾਲ ਅਗਲੀ ਜਿਹੜੀ ਗੱਲ ਇਹ ਹੈ ਕਿ 2022 ਤੇ 2023 ਦਾ ਜਿਹੜਾ ਵਰ੍ਹਾ ਸੀਗਾ, ਉਹਦੇ ਵਿੱਚ 8886 ਵਿਦਿਆਰਥੀਆਂ ਨੇ 511.04 ਕਰੋੜ ਰੁਪਏ ਦਾ ਕਰਜ਼ਾ ਲਿਆ ਵਿਦੇਸ਼ ਜਾਣ ਵਾਸਤੇ। ਇਸ ਤੋਂ ਪਹਿਲਾਂ ਜਿਹੜਾ ਪਹਿਲਾ ਸਾਲ ਸੀਗਾ 2021-22 ਦਾ, ਉਹਦੇ ਵਿੱਚ 7199 ਵਿਦਿਆਰਥੀਆਂ ਨੇ 436.67 ਕਰੋੜ ਰੁਪਏ ਦਾ ਕਰਜ਼ਾ ਲਿਆ ਹੈ। ਤੇ ਇਹਦੇ ਨਾਲ ਨਾਲ ਜਿੰਨੇ ਵਿਦਿਆਰਥੀ ਕਰਜ਼ਾ ਲੈ ਲੈ ਕੇ ਵਿਦੇਸ਼ ਜਾ ਰਹੇ ਨੇ, ਉਹ ਇਸ ਦੇ ਬਾਵਜੂਦ ਜਾ ਰਹੇ ਨੇ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਇਹ ਦਾਅਵਾ ਕਰਦੇ ਨੇ ਕਿ ਉਹ ਪੰਜਾਬ ਨੂੰ ਅਜਿਹਾ ਰੰਗਲਾ ਬਣਾਉਣਗੇ ਕਿ ਅੰਗਰੇਜ਼ ਵੀ ਇੱਥੇ ਨੌਕਰੀ ਹਾਸਲ ਕਰਨ ਵਾਸਤੇ ਆਇਆ ਕਰਨਗੇ। ਇਹ ਅੰਗਰੇਜ਼ ਤਾਂ ਹਾਲੇ ਨਹੀਂ ਆਏ ਹੈਗੇ, ਪਰ ਪੰਜਾਬ ਦੇ ਨੌਜਵਾਨ ਅੰਗਰੇਜ਼ਾਂ ਦੇ ਨੌਕਰੀ ਕਰਨ ਵਾਸਤੇ ਲਗਾਤਾਰ ਜਾ ਰਹੇ ਨੇ। ਇਹਨਾਂ ਅੰਕੜਿਆਂ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਰੋਜ਼ ਜਦੋਂ ਕੁੱਲ ਅੰਕੜਿਆਂ ਨੂੰ ਅਸੀਂ ਉਹ ਕਰਦੇ ਹਾਂ, ਰੋਜ਼ 250 ਵਿਦਿਆਰਥੀ ਵਿਦੇਸ਼ ਜਾ ਰਹੇ ਨੇ। ਤੇ ਇਹਦੇ ਨਾਲ ਨਾਲ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਪਾਸਪੋਰਟਾਂ ਦੀ ਤਾਂ ਹਾਲੇ ਵੀ ਬਹੁਤ ਸਾਰੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਤੇ ਇਸ ਗੱਲ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਵਿਦੇਸ਼ ਜਾਣ ਦਾ ਰੁਝਾਨ ਹਾਲੇ ਤੱਕ ਨਹੀਂ ਜਿਹੜਾ ਹੈਗਾ ਰੁਕਿਆ ਹੈਗਾ। ਬੇਸ਼ੱਕ ਕਰਜ਼ਾ ਲੈ ਕੇ ਵਿਦੇਸ਼ ਜਾ ਰਹੇ ਨੇ, ਪਰ ਦੂਜਾ ਪੱਖ ਇੱਕ ਹੋਰ ਵੀ ਬੜਾ ਦਿਲਚਸਪ ਹੈ ਕਿ ਉਹਦੇ ਵਿੱਚ ਇਹ ਪਤਾ ਲੱਗ ਚੁੱਕਾ ਹੈ ਕਿ ਜਿਹੜੇ ਖਾਸ ਤੌਰ ਤੇ ਭਾਰਤੀ ਨੇ ਜਿਹੜੇ ਵਿਦੇਸ਼ਾਂ ਵਿੱਚ ਵਸਦੇ ਆ, ਉਹਨਾਂ ਵੱਲੋਂ ਅਪ੍ਰੈਲ ਤੋਂ ਲੈ ਕੇ ਅਕਤੂਬਰ ਮਹੀਨੇ ਤੱਕ ਭਾਰਤ ਵਿੱਚ ਜਿਹੜਾ ਹੈਗਾ 50,000 ਕਰੋੜ ਰੁਪਏ ਜਮ੍ਹਾਂ ਕਰਵਾਏ ਭਾਰਤੀ ਬੈਂਕਾਂ ਦੇ ਵਿੱਚ, ਜਿਹੜੇ ਕਿ ਇਹ ਜਿੰਨੀ ਰਕਮ ਹੈ ਉਹ 2022 ਨਾਲੋਂ ਦੁੱਗਣੀ ਹੈ। ਤੇ ਇਹ ਰਿਜ਼ਰਵ ਬੈਂਕ ਆਫ ਇੰਡੀਆ ਦੀ ਜਿਹੜੀ ਇਹ ਰਿਪੋਰਟ ਤੁਹਾਡੇ ਸਾਹਮਣੇ ਮੈਂ ਪੇਸ਼ ਕਰ ਰਿਹਾ, ਉਹਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਇਸ ਸਾਲ ਅਪ੍ਰੈਲ ਤੋਂ ਲੈ ਕੇ ਅਕਤੂਬਰ ਮਹੀਨੇ ਤੱਕ ਭਾਰਤੀਆਂ ਨੇ 6.11 ਅਰਬ ਡਾਲਰ ਭਾਰਤੀ ਬੈਂਕਾਂ ਦੇ ਵਿੱਚ ਜਮ੍ਹਾਂ ਕਰਵਾਏ ਆ, ਜਿਹੜੇ ਕਿ ਤਕਰੀਬਨ 5800 ਕਰੋੜ ਰੁਪਇਆ ਬਣਦਾ ਹੈ। ਤੇ ਪਿਛਲੇ ਸਾਲ ਭਾਰਤੀਆਂ ਨੇ 25,300 ਕਰੋੜ ਰੁਪਇਆ ਜਮ੍ਹਾਂ ਕਰਵਾਇਆ ਸੀਗਾ। ਵਿਸ਼ਵ ਬੈਂਕ ਦੀ ਜਿਹੜੀ ਰਿਪੋਰਟ ਹੈ, ਉਹਦੇ ਵਿੱਚ ਦੱਸਿਆ ਗਿਆ ਕਿ ਜਿਹੜੀ ਦੁਨੀਆ ਦੇ ਵਿੱਚ ਪ੍ਰਵਾਸੀ ਭਾਰਤੀ ਨੇ, ਜਾਂ ਮਤਲਬ ਦੁਨੀਆ ਦੇ ਵਿੱਚ ਹੋਰ ਹੋਰ ਮੁਲਕਾਂ ਦੇ ਵੀ ਜਿਹੜੇ ਲੋਕ ਵਿਦੇਸ਼ਾਂ ਵਿੱਚ ਜਾ ਕੇ ਵਸਦੇ ਆ, ਉਹਨਾਂ ਵਿੱਚੋਂ ਭਾਰਤੀ ਹੀ ਸਭ ਤੋਂ ਜ਼ਿਆਦਾ ਪੈਸਾ ਆਪਣੇ ਮੁਲਕ ਦੇ ਵਿੱਚ ਭੇਜਦੇ ਆ। 2021 ਦੇ ਵਿੱਚ ਭਾਰਤੀਆਂ ਨੇ 87 ਅਰਬ ਡਾਲਰ ਭਾਰਤ ਵਿੱਚ ਭੇਜੇ ਆਪਣੇ ਮੁਲਕ ਦੇ ਵਿੱਚ, ਤੇ ਇਹਦੇ ਵਿੱਚੋਂ ਸਭ ਤੋਂ ਜ਼ਿਆਦਾ ਜਿਹੜੇ ਪੈਸੇ ਭੇਜਦੇ ਆ ਅਮਰੀਕਾ ਦੇ ਵਿੱਚੋਂ ਆ ਰਹੇ ਨੇ। ਤਕਰੀਬਨ ਉਹ ਕੁੱਲ ਪੈਸੇ ਦਾ 20% ਬਣਦਾ ਹੈ। ਭਾਰਤ ਤੋਂ ਬਾਅਦ ਜਿਹੜੇ ਜਿਹੜੇ ਮੁਲਕਾਂ ਦੇ ਲੋਕ ਆਪਣੇ ਆਪਣੇ ਮੁਲਕਾਂ ਦੇ ਵਿੱਚ ਪੈਸੇ ਭੇਜਦੇ ਆ, ਉਸ ਤੋਂ ਬਾਅਦ ਜਿਹੜਾ ਭਾਰਤ ਤੋਂ ਬਾਅਦ ਚੀਨ ਹੈ, ਉਸ ਤੋਂ ਬਾਅਦ ਮੈਕਸੀਕੋ ਹੈ, ਫਿਰ ਫਿਲਪਾਈਨ ਹੈ, ਉਸ ਤੋਂ ਬਾਅਦ ਮਿਸਰ ਦਾ ਨਾਮ ਆਉਂਦਾ ਹੈ। ਤੇ ਇਹਨਾਂ ਭਾਰਤੀਆਂ ਨੇ 2020 ਦੇ ਵਿੱਚ 93 ਅਰਬ ਡਾਲਰ ਭਾਰਤ ਵਿੱਚ ਭੇਜੇ ਸੀਗੇ। ਇਹ ਦੋਨੋਂ ਤਰ੍ਹਾਂ ਦੀਆਂ ਰਿਪੋਰਟਾਂ ਨੇ। ਪਹਿਲੀ ਰਿਪੋਰਟ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਵਿਦੇਸ਼ ਜਾਣ ਦਾ ਰੁਝਾਨ ਵਧਿਆ ਹੈ, ਉਸ ਰੁਝਾਨ ਦੇ ਤਹਿਤ ਅਸੀਂ ਦੇਖ ਰਹੇ ਹਾਂ ਕਿ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਨੌਜਵਾਨ ਵਿਦੇਸ਼ਾਂ 'ਚ ਜਾਂਦੇ ਨੇ ਤੇ ਉੱਥੋਂ ਜਿਹੜਾ ਖਾਸ ਤੌਰ 'ਤੇ ਬੈਂਕਾਂ ਤੋਂ ਕਰਜ਼ਾ ਲੈ ਲੈ ਕੇ ਉਹਨਾਂ ਵੱਲੋਂ ਵਿਦੇਸ਼ ਜਾਇਆ ਜਾ ਰਿਹਾ। ਤੇ ਦੂਜੇ ਪਾਸੇ ਇਹ ਵੀ ਹੈ ਕਿ ਜਿਵੇਂ ਹੁਣ ਕੈਨੇਡਾ ਨੇ ਆਪਣੀ ਫੀਸ ਵਧਾ ਦਿੱਤੀ ਹੈ, ਯੂਕੇ ਨੇ ਆਪਣੀ ਫੀਸ ਵਧਾ ਦਿੱਤੀ ਹੈ, ਆਸਟ੍ਰੇਲੀਆ ਨੇ ਆਪਣੇ ਨਿਯਮ ਸਖਤ ਕਰ ਦਿੱਤੇ ਹੈ, ਨਿਊਜ਼ੀਲੈਂਡ ਦਾ ਵੀ ਇਹੀ ਹਾਲ ਹੈ। ਤੇ ਇਹ ਸਭ ਦੇ ਬਾਵਜੂਦ ਵੀ ਪੰਜਾਬ ਦੇ ਲੋਕਾਂ ਦੀ ਜਿਹੜੀ ਇੱਕ ਹੁਣ ਮਤਲਬ ਇੱਕੋ ਹੀ ਤਮੰਨਾ ਹੁੰਦੀ ਹੈ ਕਿ ਵਿਦੇਸ਼ ਵਿੱਚ ਚਲੇ ਜਾਈਏ। ਹੁਣ ਜਿਵੇਂ ਇੱਕ ਸਾਊਦੀ ਅਰਬ ਤੋਂ ਇੱਕ ਜਹਾਜ਼ ਚੱਲਿਆ ਸੀਗਾ ਤੇ ਉਸ ਨੂੰ ਫਰਾਂਸ ਦੇ ਵਿੱਚ ਉਤਾਰਿਆ ਗਿਆ, ਜਿਹਦੇ ਵਿੱਚ 302 ਜਿਹੜੇ ਹੈਗੇ ਆ ਲੋਕ ਬੈਠੇ ਸੀਗੇ। ਤੇ ਉਹਨਾਂ ਬਾਰੇ ਵੀ ਇਹੀ ਕਿਹਾ ਜਾ ਰਿਹਾ ਸੀਗਾ ਕਿ ਉਹਨਾਂ ਨੇ ਨਿਕਾਰਾਗੁਆ ਜਾਣਾ ਸੀ, ਨਿਕਾਰਾਗੁਆ ਤੋਂ ਉਹਨਾਂ ਨੇ ਕੈਨੇਡਾ ਤੇ ਅਮਰੀਕਾ ਦੇ ਵਿੱਚ ਜਾਣਾ ਸੀਗਾ। ਤੇ ਫਰਾਂਸ ਨੂੰ ਜਦੋਂ ਇਹ ਰਿਪੋਰਟ ਮਿਲੀ ਕਿ ਇਸ ਤਰੀਕੇ ਦੇ ਨਾਲ ਮਾਨਵ ਤਸਕਰੀ ਹੋ ਰਹੀ ਹੈ, ਤੇ ਉਸ ਦੇ ਵਿੱਚੋਂ ਉਹਨਾਂ ਨੇ ਪੁੱਛਗਿੱਛ ਕੀਤੀ ਤੇ ਹੁਣ ਇਹ ਜਹਾਜ਼ ਦੁਬਾਰਾ ਭਾਰਤ ਦੇ ਵਿੱਚ ਆਇਆ ਤੇ ਭਾਰਤ ਸਰਕਾਰ ਵੱਲੋਂ ਉਹਨਾਂ ਲੋਕਾਂ ਤੋਂ ਹੁਣ ਪੁੱਛਗਿੱਛ ਕੀਤੀ ਜਾ ਰਹੀ ਹੈ ਜਿਹੜੇ ਇਸ ਜਹਾਜ਼ ਦੇ ਵਿੱਚ ਵਾਪਸ ਆਏ ਨੇ। ਤੇ ਇਸੇ ਤਰੀਕੇ ਦੇ ਨਾਲ ਤੁਹਾਨੂੰ ਪਤਾ ਹੀ ਹੈ ਕਿ ਸ਼ਾਹਰੁਖ ਖਾਨ ਦੀ ਇੱਕ ਫਿਲਮ ਆ ਰਹੀ ਹੈ ਡੰਕੀ, ਉਹ ਵੀ ਪੰਜਾਬ ਦੇ ਉੱਤੋਂ ਪ੍ਰਭਾਵਿਤ ਹੈ, ਜਿਹਦੇ ਵਿੱਚ ਇਸ ਫਿਲਮ ਦਾ ਜਿਹੜਾ ਨਿਰਮਾਤਾ ਹੈ, ਉਹ ਪੰਜਾਬ ਆਇਆ ਸੀਗਾ ਤੇ ਹੁਸ਼ਿਆਰਪੁਰ ਦੇ ਇਲਾਕੇ ਦੇ ਵਿੱਚ ਜਦੋਂ ਉਹਨੇ ਕੋਠੀਆਂ ਦੇਖੀਆਂ, ਕੋਠੀਆਂ ਦੇ ਉੱਤੇ ਜਹਾਜ਼ਾਂ ਦੀਆਂ ਟੈਂਕੀਆਂ ਬਣੀਆਂ ਹੋਈਆਂ ਸੀਗੀਆਂ ਤੇ ਉਹ ਦੇਖ ਕੇ ਉਸ ਨੇ ਪੁੱਛਗਿੱਛ ਕੀਤੀ। ਉਹਨਾਂ ਨੇ ਇਹ ਦੱਸਿਆ ਕਿ ਇਹ ਅਸਲ ਦੇ ਵਿੱਚ ਪੰਜਾਬ ਤੋਂ ਬਹੁਤ ਸਾਰੇ ਲੋਕ ਵਿਦੇਸ਼ਾਂ ਵਿੱਚ ਗਏ ਨੇ ਤੇ ਉਹ ਆਪਣੀਆਂ ਕੋਠੀਆਂ ਦੇ ਉੱਤੇ ਏਅਰ ਇੰਡੀਆ ਦਾ ਜਹਾਜ਼ ਬਣਾ ਦਿੰਦੇ ਆ। ਤੇ ਇਸੇ ਤਰੀਕੇ ਦੇ ਨਾਲ ਇਹ ਤਲਹਨ ਸਾਹਿਬ ਗੁਰਦੁਆਰਾ ਸਾਹਿਬ ਨੇ, ਜਿੱਥੇ ਇਹ ਵੀ ਇੱਕ ਮਾਨਤਾ ਬਣੀ ਹੋਈ ਹੈ ਵੀ ਉੱਥੇ ਖਿਡੌਣਾ ਜਹਾਜ਼ ਚੜ੍ਹਾਓ ਤਾਂ ਤੁਹਾਡਾ ਪਾਸਪੋਰਟ ਛੇਤੀ ਲੱਗ ਜਾਂਦਾ ਜਾਂ ਤੁਹਾਨੂੰ ਛੇਤੀ ਵੀਜ਼ਾ ਮਿਲ ਜਾਂਦਾ ਹੈ। ਤੇ ਇਹਨਾਂ ਗੱਲਾਂ ਦੇ ਆਧਾਰ ਤੇ ਹੀ ਇਹ ਡੰਕੀ ਫਿਲਮ ਬਣੀ ਹੋਈ ਹੈ। ਡੰਕੀ ਜਿਵੇਂ ਇੱਕ ਪਹਿਲਾਂ ਆਓ ਮੈਕਸੀਕੋ ਚੱਲੀਏ ਤੁਸੀਂ ਫਿਲਮ ਪੰਜਾਬੀ ਦੇਖੀ ਸੀ, ਜਿਹਦੇ ਵਿੱਚ ਦੇਖਿਆ ਸੀਗਾ ਕਿ ਕਿਸ ਤਰੀਕੇ ਦੇ ਨਾਲ ਪੰਜਾਬੀ ਜਾਂਦੇ ਆ ਤੇ ਕਿਹਨਾਂ ਕਿਹਨਾਂ ਸਮੱਸਿਆਵਾਂ ਦਾ, ਕਿਹਨਾਂ ਕਿਹਨਾਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ। ਤੇ ਪਰ ਇਹ ਹੈ ਕਿ ਵਿਦੇਸ਼ ਜਾਣ ਦੇ ਲਈ ਉਹ ਕੋਈ ਵੀ ਜੋਖਮ ਉਠਾਉਣ ਵਾਸਤੇ ਤਿਆਰ ਬੈਠਦੇ ਆ। ਇਹ ਕਰਜ਼ਾ ਲੈਣਾ ਵੀ ਬਹੁਤ ਵੱਡਾ ਜੋਖਮ ਹੈ। ਬਾਕੀ ਇਹ ਹੈ ਕਿ ਦੂਜਾ ਹਿੱਸਾ ਵੀ ਮੈਂ ਤੁਹਾਨੂੰ ਦੱਸਿਆ ਕਿ ਜਦੋਂ ਵਿਦੇਸ਼ਾਂ ਦੇ ਵਿੱਚ ਚਲੇ ਜਾਂਦੇ ਆ ਤਾਂ ਫਿਰ ਉਹ ਜਿਹੜਾ ਨੋਟ ਹੈ, ਤੁਹਾਨੂੰ ਪਤਾ ਹੀ ਹੈ, ਜਿਵੇਂ ਅਮਰੀਕਾ ਦਾ ਡਾਲਰ ਹੈ ਉਹ 80 ਰੁਪਏ ਤੋਂ ਉੱਪਰ ਹੈ ਤੇ ਕੈਨੇਡਾ ਦਾ ਡਾਲਰ ਹੈ ਇੱਕ ਜਿਹੜਾ ਹੈਗਾ ਉਹ 60 ਰੁਪਏ ਤੋਂ ਉੱਪਰ ਹੈ। ਇਸ ਗੱਲ ਕਰਕੇ ਜਦੋਂ ਉਹ ਕਮਾਈ ਭਾਰਤ ਵਿੱਚ ਆਉਂਦੀ ਹੈ ਤਾਂ ਉਹ ਦੁੱਗਣੀ ਤਿੱਗਣੀ ਹੋ ਕਿੰਨੇ ਹੀ ਗੁਣਾ ਜ਼ਿਆਦਾ ਵੱਧ ਜਾਂਦੀ ਹੈ। ਤੇ ਇਸੇ ਗੱਲ ਕਰਕੇ ਖਾਸ ਤੌਰ ਤੇ ਪੰਜਾਬੀਆਂ ਨੂੰ ਇਹ ਲੱਗਿਆ ਰਹਿੰਦਾ ਕਿ ਅਸੀਂ ਵਿਦੇਸ਼ ਜਾਈਏ। ਇਹ ਅੱਜ ਦੀ ਜਿਹੜਾ ਮੁੱਦਾ ਸੀਗਾ ਤੁਹਾਡੇ ਰੂਬਰੂ ਕੀਤਾ ਹੈ। ਤੇ ਨਾਲ ਨਾਲ ਫਿਰ ਮੈਂ ਇੱਕ ਵਾਰੀ ਆਪਣੇ ਦਰਸ਼ਕਾਂ ਨੂੰ ਬੇਨਤੀ ਕਰਦਾ ਕਿ ਤੁਸੀਂ Punjab Darshan YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਹੋਰਾਂ ਨੂੰ ਵੀ ਇਸ ਗੱਲ ਲਈ ਪ੍ਰੇਰਿਤ ਕਰਿਆ ਕਰੋ, ਤਾਂ ਜੋ ਆਪਾਂ ਹੋਰ ਨਵੀਆਂ ਰਿਪੋਰਟਾਂ ਲੈ ਕੇ ਤੁਹਾਡੇ ਰੂਬਰੂ ਹੋ ਸਕੀਏ। ਕੱਲ੍ਹ ਨੂੰ ਫੇਰ ਨਵੇਂ ਵਿਸ਼ੇ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ, ਤੁਹਾਡੇ ਨਾਲ ਗੱਲਬਾਤ ਕਰਾਂਗੇ। ਗੱਲਾਂ ਬਾਤਾਂ ਜਿਹੜੀਆਂ ਹੈਗੀਆਂ ਸਿਆਸੀ ਵੀ ਹੋ ਸਕਦੀਆਂ ਨੇ, ਆਰਥਿਕ ਵੀ ਹੋ ਸਕਦੀਆਂ ਨੇ, ਸਮਾਜਿਕ ਵੀ ਹੋ ਸਕਦੀਆਂ ਨੇ। ਤੇ ਮੈਨੂੰ ਦਿਓ ਆਗਿਆ, ਸਤਿ ਸ਼੍ਰੀ ਅਕਾਲ।